ਫਾਇਰਿੰਗ ਕਰਕੇ ਇੱਕ ਲੁੱਟ ਦੀ ਵਾਰਦਾਤ ਹੋਈ ਸੀ ਗਾਂਧੀ ਰੋਡ ਤੇ। ਜਿਹੜਾ ਮੇਨ ਮੁਜਰਿਮ ਸੀ, ਜਿਹਨੇ ਸ਼ੂਟ ਆਊਟ ਕੀਤਾ ਸੀ ਉੱਥੇ ਤੇ ਗੋਲੀਆਂ ਜਿਹੜੀਆਂ ਪਿਸਟਲ ਸੀ ਜਿਹਦੇ ਕੋਲ, ਉਹ ਅਰੈਸਟ ਕਰ ਲਿੱਤਾ ਗਿਆ ਤੇ ਉਸ ਵਿੱਚ ਜਿਹੜੀ ਯੂਜ਼ਡ ਕਾਰ ਸੀ, ਥਾਰ ਗੱਡੀ ਅਤੇ ਜਿਹੜਾ ਪਿਸਟਲ ਸੀ, ਉਹ ਬਰਾਮਦ ਕਰ ਲਿੱਤਾ ਗਿਆ। ਦੁਕਾਨਦਾਰ ਹੈ, ਕਰਿਆਨੇ ਦੀ ਦੁਕਾਨ ਹੈ, ਉਸ ਵਿੱਚ ਥਾਰ ਗੱਡੀ ਆਈ, ਉਸ ਦੀ ਰੇਕੀ ਕਰਦੇ ਹੋਏ ਇਸਨੇ ਦੋ ਬੰਦੇ ਆਏ ਸੀ, ਇੱਕ ਗੱਡੀ 'ਚ ਬੈਠਾ ਸੀ, ਇੱਕ ਕਾਰ ਥਾਰ ਤੋਂ ਉਤਰ ਕੇ ਉਸ ਦੀ ਲੁੱਟ ਦੀ ਖੋਹ ਦੀ ਇਹਨੇ ਕੋਸ਼ਿਸ਼ ਕੀਤੀ ਦੁਕਾਨ 'ਚ ਵੜ ਕੇ। moga police ਵੱਲੋਂ ਜੋ ਬੀਤੀ ਰਾਤ ਇੱਕ ਫਾਇਰਿੰਗ ਕਰਕੇ ਇੱਕ ਲੁੱਟ ਦੀ ਵਾਰਦਾਤ ਹੋਈ ਸੀ ਗਾਂਧੀ ਰੋਡ ਤੇ, ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ CIA team, SHO city under supervision of DSP city cum DSP D, ਇਹਨਾਂ ਨੇ ਇੱਕ ਬੜਾ ਵਧੀਆ ਕੰਮ ਕਰਦੇ ਹੋਏ ਇਸ ਦੇ ਜਿਹੜਾ ਮੇਨ ਮੁਜਰਿਮ ਸੀ, ਜਿਹਨੇ ਸ਼ੂਟ ਆਊਟ ਕੀਤਾ ਸੀ ਉੱਥੇ ਤੇ ਗੋਲੀਆਂ ਜਿਹੜੀਆਂ ਪਿਸਟਲ ਸੀ ਜਿਹਦੇ ਕੋਲ, ਉਹ ਅਰੈਸਟ ਕਰ ਲਿੱਤਾ ਗਿਆ ਤੇ ਉਸ ਵਿੱਚ ਜਿਹੜੀ ਯੂਜ਼ਡ ਕਾਰ ਸੀ, ਥਾਰ ਗੱਡੀ ਅਤੇ ਜਿਹੜਾ ਪਿਸਟਲ ਸੀ, ਉਹ ਬਰਾਮਦ ਕਰ ਲਿੱਤਾ ਗਿਆ। ਇਸ ਦੀ ਡਿਟੇਲ ਇਸ ਤਰ੍ਹਾਂ ਹੈ। ਇਸ ਲਈ ਜਿਹੜੀ 4/6 ਰਾਤ ਨੂੰ ਤਕਰੀਬਨ 9:30 ਵਜੇ ਵਾਰਦਾਤ ਹੋਈ ਸੀ, ਉਸ ਵਿੱਚ ਇੱਕ ਜਿਹੜਾ ਇੱਥੇ ਇੱਕ ਦੁਕਾਨਦਾਰ ਹੈ, ਕਰਿਆਨੇ ਦੀ ਦੁਕਾਨ ਹੈ, ਉਸ ਵਿੱਚ ਥਾਰ ਗੱਡੀ ਆਈ, ਉਸ ਦੀ ਰੇਕੀ ਕਰਦੇ ਹੋਏ ਇਸਨੇ ਦੋ ਬੰਦੇ ਆਏ ਸੀ, ਇੱਕ ਗੱਡੀ 'ਚ ਬੈਠਾ ਸੀ, ਇੱਕ ਕਾਰ ਥਾਰ ਤੋਂ ਉਤਰ ਕੇ ਉਸ ਦੀ ਲੁੱਟ ਦੀ ਖੋਹ ਦੀ ਇਹਨੇ ਕੋਸ਼ਿਸ਼ ਕੀਤੀ ਦੁਕਾਨ 'ਚ ਵੜ ਕੇ ਤੇ ਜਦੋਂ ਉਹਨੇ ਰਜਿਸਟ ਕੀਤਾ ਤੇ ਉਹਦੇ ਵੱਲੋਂ ਉਹਦੇ ਫਾਇਰਿੰਗ ਕੀਤੀ ਗਈ ਤੇ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਉਹਦੇ ਇੱਥੇ ਪੱਟ ਤੇ ਲੱਤ ਤੇ ਲੱਗੀਆਂ ਸੀ। ਅਸੀਂ ਫਰਦਰ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ FIR number ਜਿਹੜੀ ਹੈਗੀ ਹੈ 118 ਅੰਡਰ ਸੈਕਸ਼ਨ 109 BNS ਅਤੇ 25 27 ਜਿਹੜੀ ਹੈਗੀ ਹੈ ਆਰਮਸ ਐਕਟ ਰਜਿਸਟਰਡ ਕੀਤੀ ਤੇ ਫਰਦਰ ਟੈਕਨੀਕਲ ਐਨਾਲਿਸਿਸ ਤੇ CCTV ਦੀ ਮਦਦ ਨਾਲ ਅਸੀਂ ਜਿਹੜਾ ਹੈਗਾ ਮੁਜਰਿਮ ਤੱਕ ਪਹੁੰਚੇ ਤੇ ਅਸੀਂ ਉਸ ਨੂੰ ਅਰੈਸਟ ਕੀਤਾ ਹੈਗਾ।
ਇਹ ਲੁੱਟ ਦੀ ਨੀਅਤ ਨਾਲ ਹੀ ਆਇਆ ਸੀ ਜੀ?
ਇਹ ਲੁੱਟ ਦੀ ਨੀਅਤ ਨਾਲ ਆਇਆ ਸੀ। ਇਸ ਦਾ ਨਾਮ ਹੈਗਾ, ਦੋ ਜਣੇ ਸੀ, ਇਸ ਦਾ ਨਾਮ ਹੈ ਸੁਖਜਿੰਦਰ ਸਿੰਘ ਪੁੱਤਰ ਇਕਬਾਲ ਸਿੰਘ, ਪਿੰਡ ਜਿੱਤਵਾਲ ਤੇ ਥਾਣਾ ਧਰਮਕੋਟ, ਤੇ ਇੱਕ ਹੈਗਾ ਗੁਰਿੰਦਰਜੀਤ ਸਿੰਘ ਪੁੱਤਰ ਗੁਰਨਾਮ ਸਿੰਘ, ਇਹ ਵੀ ਧਰਮਕੋਟ ਦਾ ਰਹਿਣ ਵਾਲਾ ਹੈ।
ਅਸਲਾ ਸਰ ਇਹਨਾਂ ਦਾ ਆਪਦਾ ਸੀਗਾ?
ਇੱਜ਼ਤ ਵਾਲਾ ਹੈ ਜੀ ਪਿੰਡ।
ਇੱਜ਼ਤਵਾਲ, ਇੱਜ਼ਤਵਾਲ।
ਅਸਲਾ ਸਰ ਲਾਇਸੈਂਸੀ ਸੀਗਾ ਇਹਨਾਂ ਕੋਲ ਜਾਂ ਵੈਸੇ ਹੀ ਸਰ?
ਇਹ ਇੱਕ ਲਾਇਸੈਂਸੀ 32 ਬੋਰ ਦਾ ਰਿਵਾਲਵਰ ਜਿਹੜੀ ਬਰਾਮਦਗੀ ਹੋਈ ਹੈ, ਦੋ ਜਿੰਦਾ ਰਾਉਂਡ ਦਾ ਤੇ ਗੱਡੀ ਜਿਹੜੀ PB 76 C 2613 ਤੇ ਇੱਕ ਆਈਫੋਨ ਜਿਹੜਾ ਹੈਗਾ ਇਸ ਦਾ ਅਸੀਂ ਉਹ ਬਰਾਮਦ ਕੀਤਾ।
ਇਹ ਥਾਰ ਗੱਡੀ ਕਿਹਦੀ ਹੈ ਜੀ?
ਇਹ ਮਾਲਕੀ ਅਸੀਂ ਤਸਦੀਕ ਕਰਦੇ ਪਏ, ਪਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਜਿਹਨੇ ਇਹ ਕੀਤੀ ਹੈ ਸੁਖਜਿੰਦਰ ਸਿੰਘ, ਉਸ ਦੀ ਹੀ ਥਾਰ ਗੱਡੀ ਹੈਗੀ ਹੈ।
ਮਾਲਕ ਕੌਣ ਹੈ?
ਉਸਨੇ ਆਪਣੀ ਥਾਰ ਗੱਡੀ ਤੇ ਹੀ ਆ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਇੱਕ ਦੁਕਾਨ ਆਇਡੈਂਟੀਫਾਈ ਕਿਵੇਂ ਕੀਤੀ ਜੀ ਇਹਨਾਂ ਨੇ? ਪਹਿਲਾਂ ਆਉਂਦੇ ਸੀਗੇ ਜਾਂ ਰੇਕੀ ਵਗੈਰਾ ਕੀਤੀ ਸੀ ਵੀ ਇਹਦੇ ਕੋਲ ਕੈਸ਼ ਹੈਗਾ?
ਨਹੀਂ, ਇਹ ਦੁਕਾਨ ਖੁੱਲ੍ਹੀ ਸੀ। ਇਹਨਾਂ ਉੱਪਰ ਪਹਿਲਾਂ ਵੀ ਜਿਹੜੇ ਹੈਗੇ ਦੋਨੋਂ, ਇੱਕ FIR number 158 ਥਾਣਾ ਪੁਲਿਸ ਸਟੇਸ਼ਨ ਧਰਮਕੋਟ, ਉਸ ਦੇ ਇਹ ਕੇਸਵਾਰ ਨੇ। ਉਸ ਵਿੱਚ ਵੀ ਇਹਨਾਂ ਉੱਪਰ NDPS ਦਾ ਹੀਰੋਇਨ ਦਾ ਇੱਕ ਮੁਕੱਦਮਾ ਰਜਿਸਟਰਡ ਹੈਗਾ ਤੇ ਇਹ ਐਡਿਕਟ ਹੈਗੇ ਆ ਤੇ ਇਹ ਜਸਟ ਲੁੱਟ ਦੀ ਵਾਰਦਾਤ ਨਾਲ ਦੁਕਾਨ ਵੱਡੀ ਦੁਕਾਨ ਦੇਖ ਕੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਕਿੰਨੇ ਪੈਸੇ ਲੈ ਕੇ ਗਏ ਸੀ?
ਪੈਸੇ ਅਸੀਂ ਹਜੇ ਤੋਂ ਆਇਡੈਂਟੀਫਾਈ ਕਰਦੇ ਪਏ ਹਾਂ, ਕਿਉਂਕਿ ਉਹ ਜਿਹੜਾ ਇੱਕ ਉਹ ਹੈਗਾ ਆਪਣਾ ਵਿਕਟਿਮ ਹੈਗਾ, ਉਹ ਵੀ ਹਜੇ ਹਸਪੀਟਲਾਈਜ਼ ਹੈਗਾ, ਉਹ ਵੀ ਆਪਣੇ ਸਾਨੂੰ ਦੱਸਣਗੇ। ਬਾਕੀ ਅਸੀਂ ਅੱਜ ਇਹਦਾ ਰਿਮਾਂਡ ਲੈ ਕੇ ਜਿਹੜੀ ਹੈਗੀ ਅਸੀਂ ਇਹਦੀ ਨਹੀਂ, ਇੱਕ ਅਰੈਸਟ ਹੋ ਗਿਆ, ਇੱਕ ਦੀ ਅਸੀਂ ਹਜੇ ਭਾਲ ਜਾਰੀ।
ਏਜ ਕੀ ਹੈ ਜੀ? ਦੋਨੇ ਅਰੈਸਟ ਆ ਸਰ? ਮੇਨ ਅਕਿਊਜ਼ ਜਿਹੜਾ ਉਹ ਅਰੈਸਟ?
ਮੇਨ ਕਿਉਂ ਜਿਸ ਨੇ ਫਾਇਰਿੰਗ ਕੀਤੀ ਸੀ ਦੁਕਾਨ 'ਚ ਵੜ ਕੇ, ਉਹ ਅਰੈਸਟ ਕਰ ਲਿੱਤਾ ਗਿਆ।
ਇਹਦੀ ਏਜ ਕਿੰਨੀ ਹੈ ਜੀ ਜਿਹੜਾ ਗ੍ਰਿਫਤਾਰ ਹੈ?
ਇਹਦੀ ਏਜ ਤਕਰੀਬਨ 40 ਕੁ ਸਾਲ ਹੈਗੀ ਹੈ, 31 40 ਸਾਲ।
ਮੌਕੇ ਤੇ ਕਿੰਨੇ ਫਾਇਰ ਕੀਤੇ ਇਹਨਾਂ ਵੱਲੋਂ ਗਏ ਜਿਹੜੇ?
ਇਹਨਾਂ ਵੱਲੋਂ ਮੌਕੇ ਤੇ ਜਿਹੜੇ ਹੈਗੇ ਤਿੰਨ ਫਾਇਰ ਤਾਂ ਉਹਨਾਂ ਦੇ ਲੱਗੇ ਹੈਗੇ ਆ ਤੇ ਸਾਨੂੰ ਜਿਹੜੇ ਹੈਗੇ ਆ, ਤਿੰਨ ਪਲੱਸ ਹੀ, 3 ਪਲੱਸ ਹੀ ਫਾਇਰ ਕੀਤੇ ਗਏ ਹੈਗੇ ਆ। ਬਾਕੀ ਅਸੀਂ ਦੇਖਦੇ ਪਏ ਹੈਗੇ ਆ, ਕਿਉਂਕਿ ਇਹਨੇ ਰਿਵੋਲਵਰ ਯੂਜ਼ ਕੀਤੀ ਸੀ ਉੱਥੇ, ਕਿਉਂਕਿ ਖੋਲ ਵਗੈਰਾ ਉਹਦੇ ਵਿੱਚ ਹੀ ਜਿਹੜੇ ਹੈਗੇ ਆ ਉਹ ਹੋਣੇ ਚਾਹੀਦੇ, ਬਾਹਰ ਡਿੱਗੇ। ਅਸੀਂ ਰਿਮਾਂਡ ਲੈ ਕੇ ਜਿਹੜੀ ਹੈਗੀ ਹੈ ਫਰਦਰ ਇਨਵੈਸਟੀਗੇਸ਼ਨ ਹੈ ਤਾਂ ਅਸੀਂ ਮੇਨ ਜੋ ਇਨਵੈਸਟੀਗੇਸ਼ਨ ਹੈ, ਇਹਨਾਂ ਦਾ ਮੋਟਿਵ ਕੀ ਸੀ, ਇਹਨਾਂ ਦੀ ਰਿਕਵਰੀ ਹੋ ਗਈ ਹੈ, ਇਹਨਾਂ ਜਿਹੜੀ ਗੱਡੀ ਯੂਜ਼ ਕੀਤੀ ਸੀ, ਉਹ ਪਿਸਟਲ ਯੂਜ਼ ਕੀਤਾ ਸੀ, ਉਹ ਅਸੀਂ ਬਰਾਮਦ ਕਰ ਲਿੱਤਾ ਗਿਆ ਹੈ।
ਇਹ ਅਸਲਾ ਵੀ ਇਸੇ ਦਾ ਹੀ ਹੈ, ਸੁਖਵਿੰਦਰ ਦਾ ਹੀ ਹੈ?
ਉਹ ਅਸੀਂ ਲਾਇਸੈਂਸ ਹੀ ਹੈਗਾ ਇਹ ਸਾਨੂੰ ਜੋ ਇਹ ਲੱਗਦਾ ਪਿਆ, ਬਾਕੀ ਅਸੀਂ ਲਾਇਸੈਂਸ ਹੀ ਇਹ ਵੈਰੀਫਾਈ ਕਰਦੇ ਪਏ ਹਾਂ, ਇਸ ਤਰ੍ਹਾਂ ਲਾਇਸੈਂਸ ਇਹਦਾ ਆਪਣਾ ਹੈਗਾ ਜਾਂ ਕਿਸੇ ਹੋਰ ਦੇ ਨਾਮ ਤੇ ਹੈਗਾ।
ਸਰ, ਵਾਰਦਾਤ ਤੋਂ ਕਿੰਨੇ ਚਿਰ ਬਾਅਦ ਇਹਨਾਂ ਨੂੰ ਪੁਲਿਸ ਨੇ ਆਪਦੇ ਸ਼ਿਕੰਜੇ ਲੈ ਲਿਆ?
ਇਹ ਅਸੀਂ ਵਿਦਿਨ ਤੁਸੀਂ ਕਹਿ ਸਕਦੇ ਹੋ ਅਸੀਂ ਵਿਦਿਨ 24 ਆਰ ਇਹ ਜਿਹੜਾ ਹੈਗਾ ਆਲਮੋਸਟ ਅਸੀਂ ਇਹਨੂੰ ਟਰੇਸ ਕਰ ਲਿੱਤਾ ਗਿਆ ਸੀ ਤੇ ਇਹਨੂੰ ਜੋ ਫੜਿਆ ਗਿਆ ਹੈਗਾ, ਅਸੀਂ ਫੜ ਕੇ ਇਹਨੂੰ।
ਕਿੰਨੇ ਸੀਸੀਟੀਵੀ ਖੰਗਾਲੇ ਨੇ ਜੀ?
ਨਹੀਂ, ਹੁਣ ਨੰਬਰ ਤਾਂ ਹੁੰਦੇ ਨਹੀਂ ਹੈਗੇ, ਦੇਖੋ ਰੂਟ
ਆਈਡੀਆ ਨਾ।
10-15 ਕਿਲੋਮੀਟਰ।
ਰੂਟ ਹੁੰਦਾ ਹੈਗਾ ਅਰਾਊਂਡ 15 ਕਿਲੋਮੀਟਰ ਦਾ ਰੂਟ ਜਿਹੜਾ ਅਸੀਂ from the place of incident ਅਸੀਂ ਜਿਹੜਾ ਹੈਗਾ ਕੀਤਾ ਸੀ।
ਹਾਂ,
ਉਹਦੇ ਮਲਟੀਪਲ ਬੈਕਵਰਡ ਫਾਰਵਰਡ ਲਿੰਕ, ਜਿੰਨੇ ਵੀ ਸੀਸੀਟੀਵੀ ਸੀ, ਕਿੱਥੋਂ ਆਏ, ਕਿੱਧਰ ਗਏ, ਸਾਰੇ ਕੀਤੇ ਗਏ। ਲੋਹਾਰਾ ਚੌਂਕ ਵੱਲੋਂ ਇਹ ਕਾਬੂ ਕੀਤੇ ਗਏ ਹੈਗੇ ਆ ਇੱਥੇ।
ਸਰ, ਇਹ ਦੋਨੋਂ ਰਹਿਣ ਵਾਲੇ ਕਿੱਥੋਂ ਦੇ ਸੀ?
ਧਰਮਕੋਟ ਦੀ ਰਹਿਣ ਵਾਲੇ ਜੀ ਇਹ।
ਦੋਨੇ?
ਹਾਂ, ਇੱਕ ਇੱਜ਼ਤਵਾਲ ਪਿੰਡ ਦਾ ਹੈਗਾ, ਇੱਕ ਧਰਮਕੋਟ ਦਾ ਹੈਗਾ।
ਦੋਸਤ ਹੈ ਕਿ ਰਿਸ਼ਤੇਦਾਰ ਹੈ?
ਇਹ ਨਹੀਂ, ਫਰੈਂਡ ਹੀ ਨੇ।
ਕੇਸਵਾਰ।
ਕੇਸਵਾਰ ਨੇ। ਇਹਨਾਂ ਦੇ ਉੱਪਰ FIR number 158 ਜਿਹੜੀ ਰਜਿਸਟਰਡ ਕੀਤੀ ਹੋਈ ਹੈਗੀ ਹੈ ਪਹਿਲਾਂ ਵੀ। ਇਹ ਰੀਸੈਂਟਲੀ ਬੇਲ ਬੁਲ ਤੇ ਆਏ ਹੈਗੇ।